ਮੇਰਾ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਗੋਤਾਖੋਰ ਟੀਮ ਦਾ ਪ੍ਰਧਾਨ ਹੈ।
ਇਹ ਜਿਹੜਾ ਹਾਦਸਾ ਵਾਪਰਿਆ ਅੱਜ, ਇਹ ਮਾਮਲਾ ਕੀ ਹੈ ਪੂਰਾ, ਜਿਹੜੇ ਮਾਂ ਪੁੱਤਰ ਰੁੜੇ ਨੇ ਭਾਖੜਾ ਨਹਿਰ ਦੇ ਵਿੱਚ? ਕਿਹੜੀ ਭਾਖੜਾ ਨਹਿਰ ਹੈ?
ਇਹ ਜੀ ਪਟਿਆਲੇ ਤੋਂ ਸਮਾਣਾ, ਸਮਾਣਾ ਤੋਂ ਪਾਤੜਾਂ, ਪਾਤੜਾਂ ਤੋਂ ਖਨੌਰੀ ਤੇ ਬਾਕੀ ਹਰਿਆਣਾ, ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀ ਇਹ ਨਹਿਰ ਜਿਹੜੀ ਇਹ ਜਾਂਦੀ ਹੈ।
ਇਹ ਮਾਮਲਾ ਕੀ ਹੈ ਪੂਰਾ ਜਿਹੜਾ ਇਹ ਹਾਦਸਾ ਵਾਪਰਿਆ?
ਇਹ ਮਾਮਲਾ ਤਕਰੀਬਨ ਇਹ ਹੈ ਵੀ ਅੱਜ ਸਵੇਰੇ ਸਾਨੂੰ ਸਾਢੇ ਕੁ ਛੇ ਵਜੇ ਇੱਕ ਕਾਲ ਆਉਂਦੀ ਹੈ ਵੀ ਇੱਕ ਲੇਡੀਜ਼ ਤੇ ਇੱਕ ਬੱਚਾ ਜਿਹੜਾ ਉਹ ਭਾਖੜਾ ਨਹਿਰ ਦੇ ਵਿੱਚ ਅਚਾਨਕ ਗਿਰ ਗਏ ਨੇ, ਤੇ ਉਸ ਤੋਂ ਬਾਅਦ ਗੋਤਾਖੋਰ ਜਿਹੜੇ ਆ ਨਾਲ ਦੀ ਨਾਲ ਇਮੀਡੀਏਟਲੀ ਲੱਗਦੇ ਨੇ। ਲੱਗਣ ਤੋਂ ਬਾਅਦ ਤਕਰੀਬਨ ਅੱਠ ਵਜੇ ਇਹ ਬੋਡੀ ਜਿਹੜੀ ਲੇਡੀਜ਼ ਦੀ ਜਿਹੜੀ ਸ਼ਵ ਹੈਗਾ ਉਸ ਨੂੰ ਪਕੜ ਲਿੱਤਾ ਜਾਂਦਾ ਹੈਗਾ। ਤੇ ਇਹਦੇ ਪਿੱਛੇ ਜਦੋਂ ਅਸੀਂ ਦੇਖਿਆ ਤਾਂ ਕੁਝ ਲੋਕ ਪਬਲਿਕ ਜਿਹੜੇ ਸੀਗੇ ਉਹਨਾਂ ਦੇ ਘਰ ਦੇ ਤੇ ਕੁਝ ਹੋਰ ਬੰਦੇ ਉਹ ਭਾਖੜਾ ਦੇ ਕੰਢੇ ਕੰਢੇ ਜਿਹੜੇ ਆ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਦੇਖਿਆ ਤੇ ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੇ ਹੀ ਦੱਸਿਆ ਸਾਨੂੰ ਵੀ ਜਦੋਂ ਪਛਾਣ ਕਰਾਈ ਤਾਂ ਇਹ ਲੇਡੀਜ਼ ਇਹਨਾਂ ਦੀ ਜਿਹੜੇ ਪਰਿਵਾਰ ਵਾਲੇ ਸੀ ਕਹਿੰਦੇ ਵੀ ਸਾਡੀ ਲੇਡੀਜ਼ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇੱਕਦਮ ਰੋਣਾ ਧੋਣਾ ਸ਼ੁਰੂ ਕਰਤਾ, ਕਹਿੰਦੇ ਵੀ ਇੱਕ ਇਹਨਾਂ ਦੇ ਨਾਲ ਬੱਚਾ ਜਿਹੜਾ ਸੀਗਾ ਤੇ ਬੱਚਾ ਲਗਭਗ ਡੇਢ ਤੋਂ ਦੋ ਸਾਲ ਦਾ ਇੱਕ ਬੱਚਾ ਹੈਗਾ ਜਿਹੜਾ ਉਹ ਨਹੀਂ ਮਿਲ ਰਿਹਾ ਹੈਗਾ। ਇਮੀਡੀਏਟਲੀ ਜਿਹੜਾ ਗੋਤਾਖੋਰ ਆਕਸੀਜਨ ਮਾਸਕ ਸਿਲੰਡਰ ਵਾਲੀ ਟੀਮ ਹੈ ਉਹਨਾਂ ਨੂੰ ਅਸੀਂ ਲਗਾਇਆ। ਲਗਾਉਣ ਤੋਂ ਬਾਅਦ ਤਿੰਨ ਤੋਂ ਚਾਰ ਕਿਲੋਮੀਟਰ ਦਾ ਜਿਹੜਾ ਸਫ਼ਰ ਗੋਤਾਖੋਰਾਂ ਨੇ ਕੀਤਾ ਤੇ ਉਸ ਤੋਂ ਬਾਅਦ ਕਿਸੇ ਵੀ ਪ੍ਰਕਾਰ ਦੀ ਸਫਲਤਾ ਜਿਹੜੀ ਉਹ ਨਹੀਂ ਮਿਲੀ। ਪਰ ਪਾਣੀ ਬਹੁਤ ਠੰਡਾ ਹੈਗਾ, ਇਸ ਕਰਕੇ ਜਿਹੜਾ ਬੱਚਾ ਹੈਗਾ ਉਹ ਪਾਣੀ ਦੇ ਤੇਜ਼ ਬਹਾਅ ਕਰਕੇ ਜਾਂ ਥੱਲੇ ਪਾਣੀ ਦੇ ਬੈਠ ਗਿਆ। ਪਰ ਸਰਚ ਜਿਹੜਾ ਅਭਿਆਨ ਸੀਗਾ ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਾਨੂੰ ਨਹੀਂ ਮਿਲੀ ਚੀਜ਼, ਪਰ ਬੱਚਾ ਬਹੁਤ ਛੋਟਾ ਮਾਸੂਮ ਹੈ ਤੇ ਉਸ ਕਰਕੇ ਜਿਹੜੇ ਗੋਤਾਖੋਰ ਨੇ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਏਰੀਆ ਦੇ ਵਿੱਚ ਉਹ ਬੱਚੇ ਦੀ ਫੋਟੋ ਪਾ ਦਿੱਤੀ ਗਈ ਹੈ। ਜੇਕਰ ਕਿਸੇ ਨੂੰ ਇਹ ਬੱਚੇ ਦੇ ਗੋਤਾਖੋਰ ਲੱਭਣਗੇ, ਜੇ ਕਿਸੇ ਨੂੰ ਜਾਣਕਾਰੀ ਮਿਲੀ ਤਾਂ ਇਹ ਦੱਸਿਆ ਜਾਊਗਾ ਇਸ ਬਾਰੇ।
ਇਹ ਮ੍ਰਿਤਕ ਜਿਹੜੇ ਸੀਗੇ ਲੇਡੀਜ਼, ਉਹਨਾਂ ਦਾ ਪਿੰਡ ਵਗੈਰਾ ਪਤਾ ਲੱਗਿਆ ਵੀ ਆਖਿਰ ਕਰਦੇ ਕੀ ਸੀਗੇ ਜਾਂ ਕਿੱਥੇ ਜਾਣਾ ਸੀਗਾ ਉਹਨਾਂ ਨੇ?
ਇਹਨਾਂ ਨੇ ਜੀ ਇਹ ਦੱਸਿਆ ਗਿਆ ਵੀ ਇਹ ਕਲਮਾਣੋ ਕੋਲ ਜਿਹੜੀ ਨਹਿਰ ਪੈਂਦੀ ਹੈ ਉੱਥੇ ਆਏ ਸੀ, ਉੱਥੋਂ ਆ ਕੇ ਇਹਨਾਂ ਨੇ ਕਿੱਥੇ ਸਥਾਨਾਂ 'ਤੇ ਜਾਣਾ ਸੀਗਾ, ਗੁਰਦੁਆਰਾ ਸਾਹਿਬ ਲਾ ਲਓ ਜਾਂ ਕਿਤੇ ਧਾਰਮਿਕ ਜਗ੍ਹਾਵਾਂ 'ਤੇ ਇਹਨਾਂ ਨੇ ਪਹੁੰਚਣਾ ਸੀ ਮੱਥਾ ਟੇਕਣ ਵਾਸਤੇ। ਸੋ ਇਹਨਾਂ ਦੀ ਜਿਹੜੀ ਇੱਕ ਡਿਮਾਂਡ ਸੀ ਵੀ ਇੱਕ ਨਾਰੀਅਲ ਸੀਗਾ ਪਾਣੀ ਦੇ ਵਿੱਚ ਬਹਾ ਜਿਹੜਾ ਜਲ ਪ੍ਰਵਾਹ ਕਰਨਾ ਸੀਗਾ, ਤੇ ਉਸ ਕਰਕੇ ਇਹ ਜਦੋਂ ਜਲ ਪ੍ਰਵਾਹ ਕਰ ਰਹੇ ਸੀ ਅਚਾਨਕ ਜਿਹੜਾ ਫਿਸਲਣ ਕਰਕੇ ਉਹਨਾਂ ਦਾ ਪੈਰ ਫਿਸਲ ਗਿਆ ਜਾਂ ਚੱਕਰ ਆ ਗਏ, ਐਸਾ ਕੁਛ ਹੋਇਆ ਵੀ ਇਹ ਭਾਖੜਾ ਨਹਿਰ ਦੇ ਵਿੱਚ ਗਿਰ ਗਏ ਤੇ ਜਿਨ੍ਹਾਂ ਨੂੰ ਹੁਣ ਅਸੀਂ ਇਹਨਾਂ ਦੀ ਬੋਡੀ ਰਿਕਵਰ ਕਰ ਲਈ ਹੈ।
ਸ਼ੰਕਰ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਲਗਾਤਾਰ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਆਪਣੀ ਸੇਫਟੀ ਦਾ ਧਿਆਨ ਰੱਖੋ।
ਲੋਕ ਦੇਖੋ ਜੀ, ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਭਾਵਨਾ ਜਿਹੜੀ ਉਹਨੂੰ ਠੇਸ ਨਹੀਂ ਕਰਨਾ ਚਾਹੀਦਾ, ਪਰ ਇਸ ਤਰ੍ਹਾਂ ਦੀ ਵਸਤੂ ਦੇਖੋ ਨਾਰੀਅਲ ਜਾਂ ਚੁੰਨੀ ਜਾਂ ਕੋਈ ਸਮੱਗਰੀ ਜਿਹੜੀ ਹੈ ਉਹ ਧਿਆਨ ਦੇ ਨਾਲ ਮਤਲਬ ਇੱਕ ਆਪਣੀ ਸੇਫਟੀ ਕਰਕੇ ਪਾਓ ਵੀ ਕਿਤੇ ਜਿਵੇਂ ਇਹ ਹਾਦਸਾ ਹੋਇਆ ਇੱਦਾਂ ਕਿਸੇ ਨਾਲ ਹਾਦਸਾ ਨਾ ਹੋਏ, ਤੇ ਭਾਖੜੇ ਕਿਨਾਰੇ ਤੋਂ ਹਮੇਸ਼ਾ ਦੂਰ ਰਹੋ ਕਿਉਂਕਿ ਜਾਨਾਂ ਤੁਹਾਡੀ ਬਹੁਤ ਕੀਮਤੀ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।